ਤੋਂ ਘੱਟ ਗਰਮੀ 'ਚ ਨਿਕਲਿਆ ਜਾਏ ਤਾਂ ਕਿ ਉਹ ਇਸ ਤਰ੍ਹਾਂ ਦੇ ਹੀਟ ਸਟ੍ਰੋਕ ਦੇ ਉਹਦੇ ਵਿੱਚ ਹੀ ਨਾ ਆਉਣ। ਤਾਂ 10 ਤੋਂ 4 ਬਿਲਕੁਲ ਬਾਹਰ ਘੱਟ, ਬਹੁਤ ਹੀ ਜ਼ਰੂਰੀ ਕੰਮ ਤੇ ਨਿਕਲਿਆ ਜਾਏ, ਪਾਣੀ ਜ਼ਿਆਦਾ ਪੀਤਾ ਜਾਏ।
ਪਹਿਲਾਂ ਤਾਂ ਇਹ ਅਪੀਲ ਹੈ ਕਿ ਇਸ ਚੀਜ਼ ਤੋਂ ਬਚਿਆ ਜਾਵੇ, ਧੁੱਪੇ ਨਿਕਲਣ ਤੋਂ। ਸਵੇਰੇ ਤੇ ਸ਼ਾਮ ਨੂੰ ਹੀ ਆਪਣੇ ਜੋ ਜ਼ਰੂਰੀ ਕੰਮ ਹੈ ਉਹ ਨਿਪਟਾਏ ਜਾਣ ਤੇ ਸਪੈਸ਼ਲੀ 10 ਤੋਂ 3 4 ਵਜੇ ਤੱਕ ਨਾ ਨਿਕਲਿਆ ਜਾਵੇ।
ਪਰ ਫਿਰ ਵੀ ਜੇ ਕੋਈ ਮਰੀਜ਼ ਇਸ ਤਰ੍ਹਾਂ ਦੀ ਕੋਈ ਹਾਲਾਤ 'ਚ ਆਉਂਦਾ ਹੈ ਤਾਂ ਸਾਡੇ ਕੋਲ ਅਸੀਂ ਇਹਦੀ ਪੂਰੀ ਪ੍ਰਿਪੇਅਰ ਕੀਤਾ ਹੋਇਆ ਕਿ ਪੇਸ਼ੈਂਟ ਨੂੰ ਜਲਦੀ ਤੋਂ ਜਲਦੀ ਉਹਨਾਂ ਦਾ ਟੈਂਪਰੇਚਰ ਜਿਹੜਾ ਹੈ ਉਹ ਨੋਰਮਲ ਲਿਆਇਆ ਜਾਏ।
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਹੈ ਜੀ?
ਉੱਚੀ ਬੋਲੀਏ ਥੋੜ੍ਹੀ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਪ੍ਰਬੰਧ ਕੀਤੇ ਗਏ ਹੈ ਸਿਵਲ ਹਸਪਤਾਲ ABOHAR ਦੇ ਵਿੱਚ?
ਜੀ, ਅਸੀਂ ਪ੍ਰਬੰਧ ਕੀਤੇ ਹੈ ਕਿ ਪਹਿਲਾਂ ਤਾਂ ਇਹ ਅਪੀਲ ਹੈ ਕਿ ਇਸ ਚੀਜ਼ ਤੋਂ ਬਚਿਆ ਜਾਵੇ, ਧੁੱਪੇ ਨਿਕਲਣ ਤੋਂ। ਸਵੇਰੇ ਤੇ ਸ਼ਾਮ ਨੂੰ ਹੀ ਆਪਣੇ ਜੋ ਜ਼ਰੂਰੀ ਕੰਮ ਹੈ ਉਹ ਨਿਪਟਾਏ ਜਾਣ ਤੇ ਸਪੈਸ਼ਲੀ 10 ਤੋਂ 3 4 ਵਜੇ ਤੱਕ ਨਾ ਨਿਕਲਿਆ ਜਾਵੇ। ਤੇ ਜੇ ਫਿਰ ਵੀ ਕੋਈ ਆਉਂਦਾ ਹੈ ਤਾਂ ਸਾਡੇ ਕੋਲ ਅਸੀਂ ਉਹਦਾ ਅਰੇਂਜਮੈਂਟ ਕੀਤਾ ਹੈ, ਉਹਦੇ ਆ ਕੇ ਪੂਰਾ ਉਹਦਾ ਅਸੀਂ ਕਰਾਂਗੇ ਟਰੀਟਮੈਂਟ ਉਹਦਾ, ਜੋ ਵੀ ਅਗਰ ਇਨ ਕੇਸ ਕੋਈ ਪੇਸ਼ੈਂਟ ਆਉਂਦਾ। ਫਿਲਹਾਲ ਤੱਕ ਤਾਂ ਕੋਈ ਨਹੀਂ ਆਇਆ ਸਾਡੇ ਕੋਲ।
ਲੋਕਾਂ ਨੂੰ ਕਿਸ ਤਰ੍ਹਾਂ ਅਪੀਲ ਕਰੋਗੇ, ਜਿਸ ਤਰ੍ਹਾਂ ਗਰਮੀ ਦੇ ਸੀਜ਼ਨ ਦੇ ਵਿੱਚ ਕਿਸ ਤਰ੍ਹਾਂ ਪ੍ਰਬੰਧ ਰੱਖਣੇ ਚਾਹੀਦੇ ਹੈ?
ਨਹੀਂ ਜੀ, ਲੋਕਾਂ ਨੂੰ ਇਹ ਹੈ ਕਿ ਆਪਾਂ ਸਭ ਤੋਂ ਪਹਿਲਾਂ ਤਾਂ ਪੂਰੀ ਧੁੱਪ ਵਿੱਚ ਜਾਣ ਤੋਂ ਬਚਿਆ ਜਾਏ। ਸਰਕਾਰ ਨੇ ਅਜੇ ਆਪਣੇ ਸਕੂਲ ਵੀ ਅਗਲੇ ਇੱਕ ਆਪਣੇ ਜੂਨ ਤੋਂ ਬੰਦ ਕਰਤੇ ਹੈ 30 ਜੂਨ ਤੱਕ, ਇਸ ਹੀਟ ਵੇਵ ਨੂੰ ਧਿਆਨ 'ਚ ਰੱਖਦੇ ਹੋਏ। ਤੇ ਬਾਕੀ ਅਗਰ ਤੁਹਾਨੂੰ ਜਾਣਾ ਵੀ ਪੈ ਰਿਹਾ ਹੈਗਾ ਤਾਂ ਫੁੱਲ ਆਪਣੇ ਪੂਰੀ ਬਾਜੂ ਵਾਲੇ ਸੂਤੀ ਕੱਪੜੇ, ਲਾਈਟ ਕਲਰ ਦੇ ਕੱਪੜੇ ਪਾਉਣੇ ਚਾਹੀਦੇ ਹੈਗੇ। ਅੱਖਾਂ 'ਤੇ ਵੀ ਆਪਦਾ ਬਚਾਅ ਕਰਨਾ ਚਾਹੀਦਾ ਹੈਗਾ, ਚਸ਼ਮਾ ਵਗੈਰਾ ਲਗਾ ਕੇ ਚੱਲਿਆ ਜਾਏ ਤੇ ਸਨਸਕਰੀਨ ਦਾ ਯੂਜ਼ ਕਰੋ ਤੇ ਪਾਣੀ ਦਾ ਪੂਰਾ ਪ੍ਰਬੰਧ ਰੱਖੋ ਆਪਦੇ ਨਾਲ। ਨੈਚੁਰਲ ਜੋ ਆਪਣੇ ਹੈਗੇ ਆ ਡਰਿੰਕਸ ਹੈਗੇ ਉਹ ਲੈਣੇ ਚਾਹੀਦੇ ਹੈਗੇ। ਸੋਡਾ ਆਪਣੇ ਜੋ ਹੈਗੇ ਆ ਕੋਲਡ ਡਰਿੰਕਸ ਵਗੈਰਾ, ਇਹਨਾਂ ਤੋਂ ਬਚਿਆ ਜਾਏ।
ਵੈਸੇ ਅਸੀਂ ਲੋਕਾਂ ਨੂੰ ਇਹ ਜਾਗਰੂਕਤਾ ਦੇਣਾ ਚਾਹੁੰਦੇ ਹਾਂ ਕਿ ਘੱਟ ਤੋਂ ਘੱਟ ਗਰਮੀ 'ਚ ਨਿਕਲਿਆ ਜਾਏ ਤਾਂ ਕਿ ਉਹ ਇਸ ਤਰ੍ਹਾਂ ਦੇ ਹੀਟ ਸਟ੍ਰੋਕ ਦੇ ਉਹਦੇ ਵਿੱਚ ਹੀ ਨਾ ਆਉਣ। ਤਾਂ 10 ਤੋਂ 4 ਬਿਲਕੁਲ ਬਾਹਰ ਘੱਟ, ਬਹੁਤ ਹੀ ਜ਼ਰੂਰੀ ਕੰਮ ਤੇ ਨਿਕਲਿਆ ਜਾਏ, ਪਾਣੀ ਜ਼ਿਆਦਾ ਪੀਤਾ ਜਾਏ, ਸੂਤੀ ਕੱਪੜੇ ਪਾਏ ਜਾਣ। ਪਰ ਫਿਰ ਵੀ ਜੇ ਕੋਈ ਮਰੀਜ਼ ਇਸ ਤਰ੍ਹਾਂ ਦੀ ਕੋਈ ਹਾਲਾਤ 'ਚ ਆਉਂਦਾ ਹੈ ਤਾਂ ਸਾਡੇ ਕੋਲ ਅਸੀਂ ਇਹਦੀ ਪੂਰੀ ਪ੍ਰਿਪੇਅਰ ਕੀਤਾ ਹੋਇਆ ਕਿ ਪੇਸ਼ੈਂਟ ਨੂੰ ਜਲਦੀ ਤੋਂ ਜਲਦੀ ਉਹਨਾਂ ਦਾ ਟੈਂਪਰੇਚਰ ਜਿਹੜਾ ਹੈ ਉਹ ਨੋਰਮਲ ਲਿਆਇਆ ਜਾਏ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹੈ, ਕਿਹਨਾਂ ਦੇ ਆਦੇਸ਼ਾਂ ਤੇ ਕੀਤੇ ਗਏ ਹੈ?
ਇਹ ਡਾਕਟਰ ਸਾਡੇ ਸਿਵਲ ਸਰਜਨ ਡਾਕਟਰ ਚੰਦਰ ਸ਼ੇਖਰ ਕੱਕੜ ਦੇ ਉੱਪਰ ਹਾਇਰ ਅਥਾਰਟੀਜ਼ ਦੀ ਜਿਵੇਂ ਹਦਾਇਤ ਦਿੱਤੀ ਕਿ ਉਸ ਹਿਸਾਬ ਨਾਲ ਅਸੀਂ ਇਹ।
ਕਿੰਨੇ ਰੂਮ ਬਣਾਏ ਗਏ ਮੈਮ ਇਸ?
ਇਹਦੇ ਵਿੱਚ ਸਾਡੇ ਕੋਲ ਇੱਕ ਵੱਡਾ ਵਾਰਡ ਹੈ ਜਿਹਦੇ ਵਿੱਚ 5 ਬੈੱਡ ਲਗਾਏ ਆ ਅਸੀਂ।
ਕਿਹੜੀ ਕਿਹੜੀ ਚੀਜ਼ਾਂ ਦੇ ਪ੍ਰਬੰਧ ਕੀਤੇ ਗਏ ਹੈ?
ਇਹਦੇ ਵਿੱਚ ਸਿੱਖੋ, ਜਦੋਂ ਪੇਸ਼ੈਂਟ ਜਿਹੜਾ ਆਉਂਦਾ ਉਹਦੇ ਅੰਦਰ ਜਿਹੜੀ ਪਾਣੀ ਦੀ ਮਾਤਰਾ ਘਟੀ ਹੁੰਦੀ ਹੈ, ਡੀਹਾਈਡਰੇਸ਼ਨ 'ਚ ਹੁੰਦਾ ਪੇਸ਼ੈਂਟ, ਤਾਂ ਅਸੀਂ ਆਈਵੀ ਫਲੂਇਡਸ ਲਗਾਉਂਦੇ ਹਾਂ। ਉਹਨਾਂ ਦਾ ਟੈਂਪਰੇਚਰ ਵੱਧ ਜਾਂਦਾ, ਟੈਂਪਰੇਚਰ ਪਹਿਲਾਂ ਚੈੱਕ ਕਰਾਂਗੇ। ਪਲਸ ਦਾ ਜਿਹੜਾ ਆਕਸੀਜਨ ਦੀ ਲੈਵਲ ਹੈ ਉਹ ਵੀ ਘੱਟ ਸਕਦਾ, ਪਲਸ ਆਕਸੀਮੀਟਰ ਨਾਲ ORS ਦਿੰਦੇ ਹਾਂ ਤੇ ਨਾਲ ਅਸੀਂ ਬਾਅਦ 'ਚ ਪਹਿਲਾਂ ਆਈਵੀ ਫਲੂਇਡ ਲਗਾ ਕੇ ਫਿਰ ਅਸੀਂ ਉਹਨਾਂ ਨੂੰ ORS ਵੀ ਦਿੰਦੇ ਹਾਂ, ਕਿਉਂਕਿ ਇਲੈਕਟ੍ਰੋਲਾਈਟਸ ਵੀ ਘੱਟ ਜਾਂਦੇ ਆ ਬੋਡੀ 'ਚ। ਔਰ ਉਸ ਤੋਂ ਬਾਅਦ ਆਕਸੀਜਨ ਜਿਹੜਾ ਹੈ, ਆਕਸੀਜਨ ਕੰਸਨਟ੍ਰੇਟਡ ਆਕਸੀਜਨ ਵੀ ਦੇਣੀ ਪੈ ਸਕਦੀ ਹੈ ਜੇ ਪੇਸ਼ੈਂਟ ਨੂੰ ਜ਼ਿਆਦਾ ਕੋਈ ਪ੍ਰੋਬਲਮ।
मैम, कोई पेशेंट आया इसमें कोई इस तरह का?
हाँ जी।
कोई आया?
अभी तक कोई नहीं आया।
ਠੀਕ ਹੈ।
ਤੋਂ ਘੱਟ ਗਰਮੀ 'ਚ ਨਿਕਲਿਆ ਜਾਏ ਤਾਂ ਕਿ ਉਹ ਇਸ ਤਰ੍ਹਾਂ ਦੇ ਹੀਟ ਸਟ੍ਰੋਕ ਦੇ ਉਹਦੇ ਵਿੱਚ ਹੀ ਨਾ ਆਉਣ। ਤਾਂ 10 ਤੋਂ 4 ਬਿਲਕੁਲ ਬਾਹਰ ਘੱਟ, ਬਹੁਤ ਹੀ ਜ਼ਰੂਰੀ ਕੰਮ ਤੇ ਨਿਕਲਿਆ ਜਾਏ, ਪਾਣੀ ਜ਼ਿਆਦਾ ਪੀਤਾ ਜਾਏ।
ਪਹਿਲਾਂ ਤਾਂ ਇਹ ਅਪੀਲ ਹੈ ਕਿ ਇਸ ਚੀਜ਼ ਤੋਂ ਬਚਿਆ ਜਾਵੇ, ਧੁੱਪੇ ਨਿਕਲਣ ਤੋਂ। ਸਵੇਰੇ ਤੇ ਸ਼ਾਮ ਨੂੰ ਹੀ ਆਪਣੇ ਜੋ ਜ਼ਰੂਰੀ ਕੰਮ ਹੈ ਉਹ ਨਿਪਟਾਏ ਜਾਣ ਤੇ ਸਪੈਸ਼ਲੀ 10 ਤੋਂ 3 4 ਵਜੇ ਤੱਕ ਨਾ ਨਿਕਲਿਆ ਜਾਵੇ।
ਪਰ ਫਿਰ ਵੀ ਜੇ ਕੋਈ ਮਰੀਜ਼ ਇਸ ਤਰ੍ਹਾਂ ਦੀ ਕੋਈ ਹਾਲਾਤ 'ਚ ਆਉਂਦਾ ਹੈ ਤਾਂ ਸਾਡੇ ਕੋਲ ਅਸੀਂ ਇਹਦੀ ਪੂਰੀ ਪ੍ਰਿਪੇਅਰ ਕੀਤਾ ਹੋਇਆ ਕਿ ਪੇਸ਼ੈਂਟ ਨੂੰ ਜਲਦੀ ਤੋਂ ਜਲਦੀ ਉਹਨਾਂ ਦਾ ਟੈਂਪਰੇਚਰ ਜਿਹੜਾ ਹੈ ਉਹ ਨੋਰਮਲ ਲਿਆਇਆ ਜਾਏ।
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਹੈ ਜੀ?
ਥੋੜ੍ਹੀ ਜਿਹੀ ਉੱਚੀ ਬੋਲਿਓ, ਉੱਚੀ ਬੋਲਿਓ ਥੋੜ੍ਹੀ ਜਿਹੀ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਪ੍ਰਬੰਧ ਕੀਤੇ ਗਏ ਹੈ ਸਿਵਲ ਹਸਪਤਾਲ ABOHAR ਦੇ ਵਿੱਚ?
ਜੀ, ਅਸੀਂ ਪ੍ਰਬੰਧ ਕੀਤੇ ਹੈ ਕਿ ਪਹਿਲਾਂ ਤਾਂ ਇਹ ਅਪੀਲ ਹੈ ਕਿ ਇਸ ਚੀਜ਼ ਤੋਂ ਬਚਿਆ ਜਾਵੇ, ਧੁੱਪੇ ਨਿਕਲਣ ਤੋਂ। ਸਵੇਰੇ ਤੇ ਸ਼ਾਮ ਨੂੰ ਹੀ ਆਪਣੇ ਜੋ ਜ਼ਰੂਰੀ ਕੰਮ ਹੈ ਉਹ ਨਿਪਟਾਏ ਜਾਣ ਤੇ ਸਪੈਸ਼ਲੀ 10 ਤੋਂ 3 4 ਵਜੇ ਤੱਕ ਨਾ ਨਿਕਲਿਆ ਜਾਵੇ। ਤੇ ਜੇ ਫਿਰ ਵੀ ਕੋਈ ਆਉਂਦਾ ਹੈ ਤਾਂ ਸਾਡੇ ਕੋਲ ਅਸੀਂ ਉਹਦਾ ਅਰੇਂਜਮੈਂਟ ਕੀਤਾ ਹੈ, ਉਹਦੇ ਆ ਕੇ ਪੂਰਾ ਉਹਦਾ ਅਸੀਂ ਕਰਾਂਗੇ ਟ੍ਰੀਟਮੈਂਟ ਉਹਦਾ ਜੋ ਵੀ ਅਗਰ ਇਨ ਕੇਸ ਕੋਈ ਪੇਸ਼ੈਂਟ ਆਉਂਦਾ। ਫਿਲਹਾਲ ਤੱਕ ਤਾਂ ਕੋਈ ਨਹੀਂ ਆਇਆ ਸਾਡੇ ਕੋਲ।
ਲੋਕਾਂ ਨੂੰ ਕਿਸ ਤਰ੍ਹਾਂ ਅਪੀਲ ਕਰੋਗੇ, ਜਿਸ ਤਰ੍ਹਾਂ ਗਰਮੀ ਦੇ ਸੀਜ਼ਨ ਦੇ ਵਿੱਚ ਕਿਸ ਤਰ੍ਹਾਂ ਪ੍ਰਬੰਧ ਰੱਖਣੇ ਚਾਹੀਦੇ ਹੈ?
ਨਹੀਂ ਜੀ, ਲੋਕਾਂ ਨੂੰ ਇਹ ਹੈ ਕਿ ਆਪਾਂ ਸਭ ਤੋਂ ਪਹਿਲਾਂ ਤਾਂ ਪੂਰੀ ਧੁੱਪ ਵਿੱਚ ਜਾਣ ਤੋਂ ਬਚਿਆ ਜਾਏ। ਸਰਕਾਰ ਨੇ ਅਜੇ ਆਪਣੇ ਸਕੂਲ ਵੀ ਅਗਲੇ ਇੱਕ ਆਪਣੇ ਜੂਨ ਤੋਂ ਬੰਦ ਕਰਤੇ ਹੈ 30 ਜੂਨ ਤੱਕ, ਇਹ ਹੀਟ ਵੇਵ ਨੂੰ ਧਿਆਨ 'ਚ ਰੱਖਦੇ ਹੋਏ। ਤੇ ਬਾਕੀ ਅਗਰ ਤੁਹਾਨੂੰ ਜਾਣਾ ਵੀ ਪੈ ਰਿਹਾ ਹੈਗਾ ਤਾਂ ਫੁੱਲ ਆਪਣੇ ਪੂਰੀ ਬਾਜੂ ਵਾਲੇ ਸੂਤੀ ਕੱਪੜੇ, ਲਾਈਟ ਕਲਰ ਦੇ ਕੱਪੜੇ ਪਾਉਣੇ ਚਾਹੀਦੇ ਹੈਗੇ। ਅੱਖਾਂ 'ਤੇ ਵੀ ਆਪਦਾ ਬਚਾਅ ਕਰਨਾ ਚਾਹੀਦਾ ਹੈਗਾ, ਚਸ਼ਮਾ ਵਗੈਰਾ ਲਗਾ ਕੇ ਚੱਲਿਆ ਜਾਏ ਤੇ ਸਨਸਕਰੀਨ ਦਾ ਯੂਜ਼ ਕਰੋ ਤੇ ਪਾਣੀ ਦਾ ਪੂਰਾ ਪ੍ਰਬੰਧ ਰੱਖੋ ਆਪਦੇ ਨਾਲ। ਨੈਚੁਰਲ ਜੋ ਆਪਣੇ ਹੈਗੇ ਆ ਡਰਿੰਕਸ ਹੈਗੇ ਉਹ ਲੈਣੇ ਚਾਹੀਦੇ ਹੈਗੇ। ਸੋਡਾ ਆਪਣੇ ਜੋ ਹੈਗੇ ਆ ਕੋਲਡ ਡਰਿੰਕਸ ਵਗੈਰਾ, ਇਹਨਾਂ ਤੋਂ ਬਚਿਆ ਜਾਏ।
ਵੈਸੇ ਅਸੀਂ ਲੋਕਾਂ ਨੂੰ ਇਹ ਜਾਗਰੂਕਤਾ ਦੇਣਾ ਚਾਹੁੰਦੇ ਹਾਂ ਕਿ ਘੱਟ ਤੋਂ ਘੱਟ ਗਰਮੀ 'ਚ ਨਿਕਲਿਆ ਜਾਏ ਤਾਂ ਕਿ ਉਹ ਇਸ ਤਰ੍ਹਾਂ ਦੇ ਹੀਟ ਸਟ੍ਰੋਕ ਦੇ ਉਹਦੇ ਵਿੱਚ ਹੀ ਨਾ ਆਉਣ। ਤਾਂ 10 ਤੋਂ 4 ਬਿਲਕੁਲ ਬਾਹਰ ਘੱਟ, ਬਹੁਤ ਹੀ ਜ਼ਰੂਰੀ ਕੰਮ ਤੇ ਨਿਕਲਿਆ ਜਾਏ, ਪਾਣੀ ਜ਼ਿਆਦਾ ਪੀਤਾ ਜਾਏ, ਸੂਤੀ ਕੱਪੜੇ ਪਾਏ ਜਾਣ। ਪਰ ਫਿਰ ਵੀ ਜੇ ਕੋਈ ਮਰੀਜ਼ ਇਸ ਤਰ੍ਹਾਂ ਦੀ ਕੋਈ ਹਾਲਾਤ 'ਚ ਆਉਂਦਾ ਹੈ ਤਾਂ ਸਾਡੇ ਕੋਲ ਅਸੀਂ ਇਹਦੀ ਪੂਰੀ ਪ੍ਰਿਪੇਅਰ ਕੀਤਾ ਹੋਇਆ ਕਿ ਪੇਸ਼ੈਂਟ ਨੂੰ ਜਲਦੀ ਤੋਂ ਜਲਦੀ ਉਹਨਾਂ ਦਾ ਟੈਂਪਰੇਚਰ ਜਿਹੜਾ ਹੈ ਉਹ ਨੋਰਮਲ ਲਿਆਇਆ ਜਾਏ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹੈ, ਕਿਹਨਾਂ ਦੇ ਆਦੇਸ਼ਾਂ ਤੇ ਕੀਤੇ ਗਏ ਹੈ,
ਇਹ ਡਾਕਟਰ ਸਾਡੇ ਸਿਵਲ ਸਰਜਨ ਡਾਕਟਰ ਚੰਦਰ ਸ਼ੇਖਰ ਕੱਕੜ ਦੇ ਉੱਪਰ ਹਾਇਰ ਅਥਾਰਟੀਜ਼ ਦੀ ਜਿਵੇਂ ਹਦਾਇਤ ਦਿੱਤੀ ਕਿ ਉਸ ਹਿਸਾਬ ਨਾਲ ਅਸੀਂ ਇਹ
ਕਿੰਨੇ ਰੂਮ ਬਣਾਏ ਗਏ ਮੈਮ ਇਸ में?
ਇਹਦੇ ਵਿੱਚ ਸਾਡੇ ਕੋਲ ਇੱਕ ਵੱਡਾ ਵਾਰਡ ਹੈ ਜਿਹਦੇ ਵਿੱਚ 5 ਬੈੱਡ ਲਗਾਏ ਆ ਅਸੀਂ।
ਕਿਹੜੀ ਕਿਹੜੀ ਚੀਜ਼ਾਂ ਦੇ ਪ੍ਰਬੰਧ ਕੀਤੇ ਗਏ ਹੈ?
ਇਹਦੇ ਵਿੱਚ ਸਿੱਖੋ, ਜਦੋਂ ਪੇਸ਼ੈਂਟ ਜਿਹੜਾ ਆਉਂਦਾ ਉਹਦੇ ਅੰਦਰ ਜਿਹੜੀ ਪਾਣੀ ਦੀ ਮਾਤਰਾ ਘਟੀ ਹੁੰਦੀ ਹੈ, ਡੀਹਾਈਡਰੇਸ਼ਨ 'ਚ ਹੁੰਦਾ ਪੇਸ਼ੈਂਟ, ਤਾਂ ਅਸੀਂ ਆਈਵੀ ਫਲੂਇਡਸ ਲਗਾਉਂਦੇ ਹਾਂ। ਉਹਨਾਂ ਦਾ ਟੈਂਪਰੇਚਰ ਵੱਧ ਜਾਂਦਾ, ਟੈਂਪਰੇਚਰ ਪਹਿਲਾਂ ਚੈੱਕ ਕਰਾਂਗੇ, ਪਲਸ ਦਾ ਜਿਹੜਾ ਆਕਸੀਜਨ ਦੀ ਲੈਵਲ ਹੈ ਉਹ ਵੀ ਘੱਟ ਸਕਦਾ, ਪਲਸ ਆਕਸੀਮੀਟਰ ਨਾਲ ORS ਦਿੰਦੇ ਹਾਂ ਤੇ ਨਾਲ ਅਸੀਂ ਬਾਅਦ 'ਚ ਪਹਿਲਾਂ ਆਈਵੀ ਫਲੂਇਡ ਲਗਾ ਕੇ ਫਿਰ ਅਸੀਂ ਉਹਨਾਂ ਨੂੰ ORS ਵੀ ਦਿੰਦੇ ਹਾਂ, ਕਿਉਂਕਿ ਇਲੈਕਟ੍ਰੋਲਾਈਟਸ ਵੀ ਘੱਟ ਜਾਂਦੇ ਆ ਬੋਡੀ। ਔਰ ਉਸ ਤੋਂ ਬਾਅਦ ਆਕਸੀਜਨ ਜਿਹੜਾ ਹੈ, ਆਕਸੀਜਨ ਕੰਸਨਟ੍ਰੇਟਡ ਆਕਸੀਜਨ ਵੀ ਦੇਣੀ ਪੈ ਸਕਦੀ ਹੈ ਜੇ ਪੇਸ਼ੈਂਟ ਨੂੰ ਜ਼ਿਆਦਾ ਕੋਈ ਪ੍ਰੋਬਲਮ।
मैम, कोई पेशेंट आया इसमें कोई इस तरह का कोई आया?
ਆਈ ਹਾਂਜੀ, ਨਹੀਂ ਨਹੀਂ, अभी तक कोई नहीं आया जी।
ਠੀਕ ਹੈ।